ਪਾਵਰਕਾਮ 'ਚ ਨੌਕਰੀ ਦੌਰਾਨ ਜਾਨਾਂ ਗਵਾਉਣ ਵਾਲੇ ਮ੍ਰਿਤਕ ਕਰਮਚਾਰੀਆਂ ਦੇ ਧੀਆਂ ਪੁੱਤਰਾਂ ਵੱਲੋਂ ਨੌਂ ਜਨਵਰੀ ਨੂੰ ਸ਼ੁਰੂ ਕੀਤਾ ਪੱਕਾ ਮੋਰਚਾ ਅੱਜ ਤੀਜੇ ਦਿਨ ਵਿੱਚ ਦਾਖਲ ਹੋ ਗਿਆ। ਧਰਨਾਕਾਰੀਆਂ ਵੱਲੋਂ ਅੱਜ ਬਿਜਲੀ ਨਿਗਮ ਦੇ ਮੁੱਖ ਦਫ਼ਤਰ ਪਟਿਆਲਾ ਵਿਖੇ ਦੋਵੇਂ ਗੇਟ ਬੰਦ ਕਰਕੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਧਰਨਾਕਾਰੀਆਂ ਨੇ ਕਿਹਾ ਕਿ ਅਸੀਂ ਲੋਹੜੀ ਹੈੱਡ ਆਫਿਸ ਦੇ ਸਾਹਮਣੇ ਹੀ ਧਰਨੇ 'ਚ ਮਨਾਵਾਂਗੇ, ਇਸ ਸੰਘਰਸ਼ ਨੂੰ ਹੋਰ ਵੀ ਤੇਜ਼ ਕੀਤਾ ਜਾਏਗਾ। ਉਹਨਾਂ ਕਿਹਾ ਕਿ ਛੱਬੀ ਜਨਵਰੀ ਨੂੰ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਪਟਿਆਲਾ ਪਹੁੰਚ ਰਹੇ ਹਨ, ਜਿਨ੍ਹਾਂ ਨੂੰ ਅਸੀਂ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੁਆਰਾ ਸਾਡੇ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ ਬਾਰੇ ਵੀ ਜਾਣੂ ਕਰਵਾਵਾਂਗੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸੁਨੀਤਾ ਕੌਰ ਜੀ।
ਕਿਹੜੇ ਜਥੇਬੰਦੀ ਤੁਹਾਡੀ?
ਮ੍ਰਿਤਕ ਆਸ਼ਰਿਤ ਸੰਘਰਸ਼ ਕਮੇਟੀ।
ਕੀ ਮੰਗ ਹੈ, ਕਿਸ ਮੰਗ ਨੂੰ ਲੈ ਕੇ ਬੈਠੇ?
ਅਸੀਂ ਸਾਡਾ ਜੀ ਮੈਰਿਡ ਕੁੜੀਆਂ ਦਾ ਮਸਲਾ ਹੈ ਵੀ ਸਾਨੂੰ ਮੈਨੇਜਮੈਂਟ ਕਹਿੰਦੀ ਹੈ ਵੀ ਤੁਸੀਂ ਨੇ ਮੈਰਿਜ ਕਰਾ ਲਈ, ਇਹਦੇ ਵਿੱਚ ਸਾਡਾ ਕੀ ਕਸੂਰ ਹੈ ਜੀ? ਹੁਣ ਤਾਂ ਸਰਕਾਰ ਕਹਿੰਦੀ ਹੈ ਵੀ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ, ਫਿਰ ਸਾਨੂੰ ਇਹ ਹੱਕ ਤੋਂ ਕਾਹਤੋਂ ਵਾਂਝਾ ਰੱਖਿਆ ਜਾ ਰਿਹਾ ਜੀ?
ਤੁਹਾਡੀ ਗੱਲ ਹੋਈ ਹੈ ਜੀ ਸਰਕਾਰੀ ਅਧਿਕਾਰੀ ਨਾਲ?
ਹਾਂਜੀ।
ਕੀ ਆਸ਼ਵਾਸਨ ਕੀ ਦਿੱਤਾ ਉਹਨਾਂ ਨੇ?
ਉਹ ਕਹਿੰਦੇ ਨੇ ਵੀ ਮੁੱਦਾ ਲੱਗ ਜੂ ਤੁਹਾਡਾ, ਵੀ ਸਾਡਾ ਮੁੱਦਾ ਲੱਗ ਨਹੀਂ ਰਿਹਾ ਜੀ, ਸਾਡੀ ਸੋਧ ਨਹੀਂ ਆ ਰਹੀ ਜੀ ਬਾਰੇ।
ਅੱਜ ਸਿਹਤ ਮੰਤਰੀ ਵੱਲੋਂ ਕੁੜੀ ਦਾ ਤਿਉਹਾਰ, ਕੁੜੀ ਦੀ ਲੋਹੜੀ ਮਨਾਈ ਗਈ ਆ, ਤੁਸੀਂ ਸੜਕਾਂ ਤੇ ਕੁੜੀ ਹੋ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੇ ਛੋਟੇ ਛੋਟੇ ਬੱਚੇ ਨੇ ਜੀ, ਅਸੀਂ ਵੀ ਸੜਕਾਂ ਤੇ ਰੁਲ ਰਹੇ ਆਂਗੇ ਉਰੇ। ਜੇ ਸਾਡਾ ਮਸਲਾ ਹੱਲ ਹੋ ਜਾਏ ਜੀ, ਅਸੀਂ ਵੀ ਆਪਣੇ ਘਰਾਂ 'ਚ ਜਾਈਏ, ਜਵਾਕਾਂ ਨਾਲ ਲੋਹੜੀ ਮਨਾਈਏ ਜੀ।
ਹਰਪ੍ਰੀਤ ਸਿੰਘ ਹੈ ਜੀ, ਮੋਹਾਲੀ ਡਿਸਟ੍ਰਿਕਟ।
ਮੰਗਾਂ ਕੀ ਹੈ?
ਮੰਗਾਂ ਜੀ ਸਾਡੀ ਸੋਧ ਵਾਸਤੇ ਗਈ ਵੀ ਹੈ ਜੀ, ਐਪਲੀਕੇਸ਼ਨ ਦਿੱਤੀ ਹੈ ਕੱਲ੍ਹ ਇੱਥੇ ਆਪਣੇ ਪੀਐਸਪੀਸੀਐਲ ਦੇ ਚੇਅਰਮੈਨ ਸਾਹਿਬ ਵਿੱਚ ਆਪਣੇ ਡਾਇਰੈਕਟਰ ਸਾਹਿਬ ਨੂੰ। ਉਹ ਸਾਨੂੰ ਅੱਠ ਨੌਂ ਦਿਨ ਹੋ ਜਾਣੇ ਆ ਹੁਣ ਲੱਗਿਆਂ ਨੂੰ, ਉਰੇ ਬੈਠਿਆਂ ਨੂੰ, ਬ- ਕੋਈ ਮਤਲਬ ਕਿ ਸਾਨੂੰ ਸੰਤੁਸ਼ਟੀ ਨਹੀਂ ਹੋਈ।
ਮੰਗਾਂ ਕੀ ਹੈ?
ਮੰਗਾਂ ਵੀ ਸਾਡੇ ਸਾਰੇ ਹੱਕਾਂ ਵਾਸਤੇ, ਜਿੱਕਣਾ ਕਿਸੇ ਦੀਆਂ ਪੈਨਸ਼ਨਾਂ ਦਾ ਰੌ- ਰੌਲਾ ਏ, ਵਿੱਚ ਕੁੜੀ- ਵਿਆਹੀਆਂ ਵੀ ਕੁੜੀਆਂ ਦਾ ਰੌਲਾ ਏ, ਵਿੱਚ ਆਨਲਾਈਨ ਪ੍ਰਕਿਰਿਆ ਜਿਨ੍ਹਾਂ ਦੀ ਰਹਿੰਦੀ ਆ, ਅ, ਰਹਿ ਗਏ ਆ ਬੱਚੇ, ਉਹਨਾਂ ਨੂੰ ਸਾਰਿਆਂ ਨੂੰ ਅਪਲਾਈ ਕਰਨ ਨੂੰ, ਕਿਸੇ ਦੀਆਂ ਉਮਰਾਂ ਵੱਧਦੀਆਂ ਏ ਕਿ ਕਈ ਮਤਲਬ ਕਿ ਇੱਦਾਂ ਇੱਦਾਂ ਦੇ ਕੇਸ ਆ ਵੀ ਪੈਸੇ ਜ਼ਿਆਦਾ ਏ, ਉਹਦੇ ਵਾਸਤੇ ਸਾਡੀ ਇੱਕ ਸੋਧ ਵਾਸਤੇ ਛੋਟੀ ਜਿਹੀ ਐਪਲੀਕੇਸ਼ਨ ਸੀਗੀ, ਉਹ ਕੱਲ੍ਹ ਦਿੱਤੀ ਆ, ਵੀ ਉਹ ਭਰੋਸੇਯੋਗ ਨਹੀਂ ਤੀ ਹੈਗੀ, ਇਸ ਕਰਕੇ ਅਸੀਂ ਬੈਠੇ ਆ।
ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ ਇਹਨਾਂ ਤੋਂ ਇਲਾਵਾ?
ਹੋ- ਕਿਸੇ ਨਾਲ ਨਹੀਂ ਹੋਈ, ਜਿਨ੍ਹਾਂ ਨਾਲ ਹੋਈ ਆ ਫੋਟੋਆਂ ਲੱਗੀਆਂ ਵੀਆਂ ਪਿੱਛੇ, ਤੁਸੀਂ ਦੇਖ ਲਈਆਂ। ਮਤਲਬ ਕਿ ਸਾਰੇ ਮ- ਆਪਣੇ ਪੱਲਾ ਝਾੜ ਕੇ ਪਿੱਛੇ ਹੋ ਜਾਂਦੇ ਆ, ਅਸੀਂ ਉਰੇ ਲਟਕਦੇ ਤੇ ਲਟਕਦੇ।
ਜੇ ਤੁਹਾਡੀ ਹੁਣ ਵੀ ਨਾ ਮੰਗਾਂ ਮੰਨੀ ਅੱਗੇ ਕੀ?
ਅਸੀਂ ਬੈਠੇ ਆ ਜੀ ਫਿਰ। ਸਾਨੂੰ ਅ, ਲਾ ਲਓ ਵੀ ਪੰਜ ਛੇ ਦਿਨ ਹੋ ਗਏ ਜੀ ਬੈਠਿਆਂ ਨੂੰ। ਜ- ਜਿੰਨਾ ਚਿਰ ਸਾਡੇ ਸੋਧ ਦਾ ਜਾਂ ਸਾਨੂੰ ਪੱਕਾ ਉਹ ਸੋਧ ਬਾਰੇ ਦੱਸਦੇ ਨਹੀਂ ਹੈਗੇ, ਅਸੀਂ ਓਨਾ ਚਿਰ ਬੈਠੇ ਰਹਾਂਗੇ।